ਹਾਂਜੀ ਬਾਬਿਓ, ਕੀ ਹਾਲ ਚਾਲ? ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਕਿਵੇਂ ਹੋ? ਚੜ੍ਹਦੀ ਕਲਾ। ਅੱਜ ਤਰੀਕ ਹੈਗੀ ਵੀਹ ਤੇ ਆਪਾਂ ਰੁਕੇ ਇੱਥੇ ਮੇਰਠ ਤੋਂ ਪਹਿਲਾਂ। ਹੁਣ ਟਾਈਮ ਹੋ ਗਿਆ ਤਿੰਨ ਵੱਜ ਗਏ ਤੇ ਤੁਰ ਪਏ ਉੱਠ ਕੇ। ਮੇਰਠ ਮੋਟਰ ਪਾਰ ਪਾਰ ਕਰਾਂਗੇ ਤੇ ਬੁਲੰਦ ਸ਼ਹਿਰ ਪਾਰ ਕਰਾਂਗੇ, ਫਿਰ ਅੱਗੇ ਸਿੱਧਾ ਉਹ ਅਲੀਗੜ੍ਹ ਹੋ ਕੇ, ਕਨੌਜ ਹੋ ਕੇ ਲਖਨਊ ਨਿਕਲ ਜਾਂਗੇ। ਤੇ ਸਵੇਰੇ ਸਵੇਰੇ ਠੰਡ ਦਾ ਬਹੁਤ ਫਰਕ ਪੈ ਗਿਆ ਹੁਣ।
ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਵਾਹਿਗੁਰੂ।
ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ।
ਹਾਂਜੀ, ਕੀ ਹਾਲ ਚਾਲ? ਠੀਕ ਹੋ? ਹੈਲੋ। ਆਪਾਂ ਤੁਰੇ ਸੀਗੇ ਤਿੰਨ ਵਜੇ ਤੇ ਉਦੋਂ ਦੇ ਬਸ ਫਰੈਸ਼ ਫਰੁਸ਼ ਹੋ ਕੇ ਗੱਡੀ ਨੂੰ ਮਾਰਿਆ ਸਰ ਬਾਬੇ ਦਾ ਨਾਮ ਲੈ ਕੇ, ਤੇ ਉਦੋਂ ਤੇ ਠੰਡ ਨਹੀਂ ਲੱਗੀ। ਹਾਪੜ ਹੁਪੜ ਪਾਰ ਕਰਕੇ ਹੁਣ ਬਹੁਤ ਠੰਡ ਲੱਗਣ ਦੀ ਹੈ। ਟਾਈਮ ਹੋ ਗਿਆ ਸਵਾ ਪੰਜ। ਠੰਡ ਹੁਣ ਵੱਧਦੀ ਜਾਂਦੀ ਆ। ਸਾਰੇ ਬੰਨੇ ਹੀ ਆਪਣੇ ਵੀ ਇੱਧਰ ਪੰਜਾਬ ਇੱਧਰ ਯੂਪੀ 'ਚ ਵੀ, ਯੂਪੀ 'ਚ ਵੀ ਉਨੀ ਠੰਡ ਪੈਂਦੀ ਜਿੰਨੀ ਪੰਜਾਬ 'ਚ ਪੈਂਦੀ। ਤੇ ਆਪਾਂ ਹੁਣ ਪਹੁੰਚਣ ਵਾਲੇ ਆ ਬੁਲੰਦ ਸ਼ਹਿਰ। ਮੇਰੇ ਨਾ ਗੱਡੀ ਦੇ ਨਾ ਮੀਟਰ ਹੋਏ ਆ ਖਰਾਬ, ਨਾ ਹੀ ਆਰਪੀਐਮ ਚੱਲਣ ਡਿਆ, ਨਾ ਹੀ ਸਪੀਡ ਮੀਟਰ। ਆਰਪੀਐਮ ਦੀ ਤੇ ਸੂਈ ਖਰਾਬ ਹੋ ਗਈ ਆ, ਮੀਟਰ ਪਲੇਟ ਬਦਲਾਉਣੀ ਪੈਣੀ ਆ। ਤੇ ਸਪੀਡ ਸਪੂਡ ਦਾ ਹਿਸਾਬ ਦਾ ਜਿਵੇਂ ਇੱਥੋਂ ਲਾ ਕੇ ਚੱਲਣ ਡਿਆ ਪੰਜਾਹ ਪਚਵੰਜਾ, ਪੰਜਾਹ ਪਚਵੰਜਾ ਬਸ।
ਤੇ ਵਿਖਾਉਣਾ ਸੀਗਾ ਕੱਲ, ਮਿਸਤਰੀ ਮਿਲਿਆ ਨਹੀਂ। ਹੁਣ ਕਿਤੇ ਰਾਹ 'ਚ ਵੇਖਾਂਗੇ, ਕੋਈ ਮਿਸਤਰੀ ਮਿਲੂਗਾ ਚੰਗਾ। ਤੇ ਬਾਕੀ ਆਪਣੀ ਗੱਡੀ ਦੂਜੀ ਖਾਲੀ ਹੋ ਗਈ ਆ ਉੱਥੇ ਨੇਪਾਲ, ਉਸੇ ਜਗ੍ਹਾ ਤੇ ਜਿੱਥੇ ਮੈਂ ਕਰਨੀ ਜਾ ਕੇ ਗੱਡੀ ਖਾਲੀ। ਤੇ ਲੋਕੇਸ਼ਨ ਉਹਨੇ ਪਾਤੀ ਵੀਰ ਨੇ, ਕਹਿੰਦਾ ਵੀ ਇੱਥੇ ਇੱਥੇ ਆਹ ਖਰਚਾ ਆਉਣਾ ਵਾ। ਬਾਕੀ ਵੇਖਾਂਗੇ ਜਾ ਕੇ ਕੀ ਬਣਦਾ। ਲਓ ਵੀ ਆਪਾਂ ਪਹੁੰਚ ਗਏ ਅਲੀਗੜ੍ਹ, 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 ਅਲੀਗੜ੍ਹ। ਅਲੀਗੜ੍ਹ ਤੋਂ ਅੱਗੇ ਜਾ ਕੇ ਪੈਣਾ ਆ ਸਿਕੰਦਰਾ ਰਾਓ। ਉੱਥੇ ਵੇਖਾਂਗੇ, ਉੱਥੇ ਹੋਟਲ ਤੋਂ ਰੁਕਾਂਗੇ। ਤੇ ਟਾਈਮ ਹੋ ਗਿਆ ਸਵਾ ਨੌ, ਲਗਭਗ ਦਸ ਵੱਜ ਹੀ ਜਾਣੇ ਆ ਹੋਟਲ ਤੇ ਪਹੁੰਚਦਾ ਪਹੁੰਚਦਾ। ਦਸ ਕੁ ਵੱਜ ਜਾਣੇ, ਵੱਧ ਹੀ ਹੋ ਜਾਣਾ ਟਾਈਮ। ਵੇਖਾਂਗੇ, ਉੱਥੇ ਕਰਾਂਗੇ ਨਾਸ਼ਤਾ ਪਾਣੀ, ਫਿਰ ਅੱਗੇ ਜਾ ਕੇ ਕਰਾਂਗੇ ਇਸ਼ਨਾਨ ਪਾਣੀ। ਤੇ ਬਾਕੀ ਦੇਖਦੇ ਹਾਂ ਅੱਗੇ ਜਾ ਕੇ ਕੀ ਬਣਦਾ। ਸਫ਼ਰ ਆਪਣਾ ਟੋਟਲੀ ਹੈਗਾ ਵਾ ਅੱਠ ਸੌ ਚੌਂਹਠ ਤੇ ਅੱਠ ਸੌ ਅੱਸੀ ਕਿਲੋਮੀਟਰ ਦੇ ਲਗਭਗ ਹੈਗਾ ਵਾ ਜਿੱਥੇ ਗੱਡੀ ਕਰਨੀ ਹੋਣੀ ਆ। ਇੱਧਰ ਨੂੰ ਰੋਡ ਚੱਲ ਜਾਂਦਾ ਆ ਆਗਰੇ ਪਲਵਲ ਨੂੰ ਸੱਚ। ਆਪਾਂ ਜਾਵਾਂਗੇ ਸਿੱਧਾ। ਤੇ ਕਿਹੜੇ ਆ ਮਾਲ ਆਪਾਂ ਲੋਡ ਕੀਤਾ ਨਾ ਰੋਟਾਵੇਟਰ, ਇਹ ਬ੍ਰੇਕ ਮਾਰੇ ਤੇ ਚਾਹੇ ਗੱਡੀ ਤੋਰੇ ਤੇ ਨਾ ਬੜਾ ਹਲੂਣਾ ਜਿਹਾ ਮਾਰਦੇ ਆ, ਹਿੱਲਦੇ ਬੜੇ ਆ, ਮਾਰੇ ਚੜ ਜਾਂਦੇ ਆ। ਗੱਡੀ ਇਦਾਂ ਤੁਰਦੀ ਤਾਂ ਟੈਂਕੀ ਵਾਲੀ ਨਹੀਂ ਟਰਾਲੀ ਹੁੰਦੀ, ਮਗਰ ਟੈਂਕੀ ਪਈ ਹੁੰਦੀ, ਟੈਂਕੀ ਫੁੱਲ ਆ, ਐ ਲੋ ਦਾ ਤੇਲ, ਇਦਾਂ ਦੀ ਫੀਲਿੰਗ ਜਿਹੀ ਆਉਂਦੀ, ਇਦਾਂ ਦੀ ਫੀਲਿੰਗ। ਹਾਂਜੀ ਮਾਲਕੋ, ਕਿੱਦਾਂ, ਕੀ ਹਾਲ ਚਾਲ, ਕਿਵੇਂ ਹੋ? ਆਪਾਂ ਪਹੁੰਚ ਗਏ ਸਿਕੰਦਰਾ ਰਾਓ ਪਾਰ ਕਰਕੇ ਤੇ ਢਾਬਾ ਹੈ ਇੱਥੇ ਆਪਣਾ ਨਾਲਾ ਕੜੀਆਂ ਦਾ ਢਾਬਾ ਐਚ ਪੀ ਵਾਲਿਆਂ ਦਾ। ਇੱਥੇ ਆਪਾਂ ਕਰਾਂਗੇ ਇਸ਼ਨਾਨ ਪਾਣੀ ਤੇ ਛਕਾਂਗੇ ਪ੍ਰਸ਼ਾਦਾ ਪਾਣੀ। ਪ੍ਰਸ਼ਾਦਾ ਪਾਣੀ ਛਕ ਕੇ ਫਿਰ ਨਿਕਲਾਂਗੇ। ਤੇ ਹੁਣ ਕਰੀਏ ਇਸ਼ਨਾਨ ਪਾਣੀ।
ਲੋ ਵੀ ਕਰ ਲਏ ਆਪਾਂ ਇਸ਼ਨਾਨ ਪਾਣੀ, ਹੁਣ ਆਪਾਂ ਛਕ ਕੇ ਪ੍ਰਸ਼ਾਦਾ ਤੇ ਫਿਰ ਚੱਲਾਂਗੇ ਇੱਥੋਂ। ਤੇ ਟਾਈਮ ਹੋ ਗਿਆ ਸਵਾ ਬਾਰਾਂ। ਹਾਂਜੀ ਬਾਬਿਓ, ਕਿੱਦਾਂ ਜੇ ਟਾਈਮ ਯੋ? ਆਪਾਂ ਨਹਾ ਧੋ ਕੇ ਪ੍ਰਸ਼ਾਦਾ ਪਾਣੀ ਛਕ ਲਿਆ, ਟਾਈਮ ਹੋ ਗਿਆ ਦੁਪਹਿਰ ਦਾ ਇੱਕ ਵੱਜ ਗਿਆ। ਤੇ ਇੱਥੇ ਹੁਣ ਆਪਾਂ ਪਾਵਾਂਗੇ ਦੋ ਘੰਟੇ ਲੰਮੇ, ਦੋ ਘੰਟੇ ਲਾਵਾਂਗੇ ਅੱਖ। ਤੇ ਢਾਈ ਤਿੰਨ ਵਜੇ, ਤਿੰਨ ਚਾਰ ਵਜੇ ਨਿਕਲਾਂਗੇ ਇੱਥੋਂ ਅਰਮਾਨ ਨਾਲ। ਲਾਈਟਾਂ ਲੱਗਦੀਆਂ ਨੂੰ ਆਪਾਂ ਉਹ ਆਗਰਾ ਐਕਸਪ੍ਰੈਸ ਤੇ ਚੜ੍ਹ ਜਾਣਾ। ਉੱਥੋਂ ਲਖਨਊ, ਲਖਨਊ ਪਾਰ ਕਰਕੇ ਅੱਗੇ ਆਜਮਗੜ੍ਹ ਵਾਲੇ ਐਕਸਪ੍ਰੈਸ ਤੇ ਚੜ੍ਹ ਜਾਵਾਂਗੇ, ਫਿਰ ਸਿੱਧਾ ਗੋਰਖਪੁਰ। ਚਲੋ ਮਿਲਦੇ ਆ ਵੀ ਸ਼ਾਮਾਂ ਨੂੰ, ਹੁਣ ਆਪਾਂ ਘੜੀ ਰੈਸਟਾਂ ਕਰ ਲਈਏ। ਟਾਈਮ ਹੋ ਗਿਆ ਵੀ ਮਿੱਤਰੋ ਪੰਜ ਵੱਜ ਗਏ ਆ। ਤੇ ਲੰਮੇ ਪੈਣ ਤੋਂ ਬਾਅਦ ਪੈ ਗਈ ਸੁਸਤੀ ਜੀ, ਫੇਰ ਉੱਠਣ ਨੂੰ ਜੀ ਨਹੀਂ ਕੀਤਾ। ਹੁਣ ਸਫਾਈ ਸਫੂਈ ਕਰਕੇ ਗੱਡੀ ਦੀ ਕੱਪੜਾ ਕੁਪੜਾ ਮਾਰ ਕੇ ਚੰਗੀ ਤਰ੍ਹਾਂ ਟਾਇਰ ਟੂਰ ਚੈੱਕ ਕਰ ਲਿਆ, ਪ੍ਰੈਸ਼ਰ ਬਣ ਗਿਆ ਵਾ, ਬਸ ਹੁਣ ਚੱਲਣ ਦੀ ਤਿਆਰੀ ਆ। ਚਾਹ ਚਾਹ ਮੇਰਾ ਇਰਾਦਾ ਵੀ ਕਿਤੇ ਅੱਗੇ ਜਾ ਕੇ ਪੀਨੇ ਆ। ਤੁਰੀਏ ਹੁਣ।
ਲਏ ਛਡਾਇਆ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਨਾਮ ਨਾ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ, ਜਾਹ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ ਰਹਾਉ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਜਗ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੁ ਨਾਨਕ ਕਰਤੇ ਕੀਆ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਤੇਰਾ ਕੀਹਾ ਸੋ ਕਰ ਕੇਹਾ।
ਕਰਨ ਦਿਓਲ ਸਤਾਹਠ ਪੈਂਤੀ, ਪਤਾ ਨਹੀਂ ਭਾਊ ਨੇ ਕਿੱਧਰ ਦਾ ਭਰਿਆ ਮਾਲ। ਪੁੱਛਦੇ ਆ ਮਿਲ ਕੇ। ਲੋ ਜ਼ਰਾ
ਲੈ ਜੇ ਕਿੱਦਾਂ ਕਿੱਦਾਂ ਫੇ ਮਾਰੋ ਛਾਲਾਂ ਥੱਲੇ, ਚਾਹ ਦਾ ਗੱਫਾ ਪਿਆ ਲਈਏ ਤੁਹਾਨੂੰ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ ਵੀਰ ਜੀ। ਅਸੀਂ ਚਲੋ ਪੀਏ ਪੀਏ।
ਮੈਂ ਮੁੰਡਾ ਜਾਣ ਪਛਾਣ ਦਾ ਵਾ ਸਾਡਾ ਗੁਹਾਟੀ।
ਕਿੱਧਰ ਦਾ ਭਰਿਆ ਡੋਜ਼ਰ? ਓ ਮਾਈ ਗॉड, ਮੁੰਡਾ ਗੁਵਾਟੀ ਕੋ ਗੁਵਾਟੀ ਕੋ ਚਲਤਾ ਹੈ ਮੁੰਡਾ।
ਆ ਜਾ ਚਾਹ ਪੀਏ। ਆਹੋ ਆ ਜਾ।
ਚੱਲ ਚੱਲ ਪੀ ਚਾਹ, ਇੱਕ ਹੀ ਪੀ ਲਾਂਗੇ, ਕੋਈ ਗੱਲ ਨਹੀਂ ਹੈ, ਦੋ ਦੋ ਚਾਵਾਂ ਪੀ ਲਾਂਗੇ ਜੇ ਘੱਟ ਮਿਹਨਤ।
ਆਹੀ ਇੱਕ ਇੱਕ ਹੀ ਪਿਆ ਲੈਣੀ ਆ।
ਕੋਈ ਨਹੀਂ, ਇੱਕ ਇੱਕ ਅਸੀਂ ਪਿਆ ਦਾਂਗੇ, ਕਿਉਂ ਉਸਤਾਦ ਜੀ, ਹਨਾ?
ਆਹੋ।
ਆਹੋ
ਆਹੀ ਇੱਕ ਇੱਕ ਹੀ ਪੀਣੀ ਆ।
ਕਰਦੇ ਬੰਦ ਕੇ ਅਸੀਂ ਲਾਇਆ।
ਨਹੀਂ ਏਸੀ ਲੱਭਣ ਡਿਆ ਵਾ ਉਹ ਮਾਮਾ ਹੀ ਲਾਉਂਦਾ, ਪਰ ਨਹੀਂ ਯਾਰ ਗੁਰੂਆ ਦਣੇ ਗਰਮੀ। ਚਾਹ ਦਾ ਗੱਫਾ ਹੋ ਜੇ
ਕਿੱਥੇ ਵੀ ਹੈ?
ਇਹ ਨਾ ਉਹ
ਆਹੋ, ਐਕਸਪ੍ਰੈਸ ਤੇ ਚੜਨ ਤੋਂ ਪਹਿਲਾਂ ਹੈਗਾ ਵਾ।
ਜਾ ਉੱਥੇ ਰੈਸਟੋਰੈਂਟ ਚ ਪੀਣੀ
ਓਕੇ ਸਰ।
ਮਹਿੰਗੀ ਚਾਹ।
ਚਾਹ ਨਾ ਪੀਤੀ ਤੇ ਫਿਰ ਰੈਸਟੋਰੈਂਟ ਤੱਕ ਪਹੁੰਚ ਜਾਂਗੇ ਕਿ ਨਹੀਂ?
ਇਹ ਲੱਸੀ ਆਉਂਦੀ ਅੱਖਾਂ ਅੱਗੇ ਹਨਾ, ਆਉਂਦੀ ਜਾਂ ਨਹੀਂ ਆਉਂਦੀ?
ਸਹੀ ਗੱਲ ਆ।
ਆਉਣ ਤਾਂ ਡਈ ਆ, ਕਿੱਡੀ ਕੀ ਗੱਲ ਡਈ ਏ, ਕਰੀ ਦੱਸਣੀ ਕੀ ਵੇ ਹੈਂ।
ਹਿਲਦੇ ਤਾਂ ਨਹੀਂ ਬਾਲੇ ਹੁਣ? ਹਿਲਦੇ ਤਾਂ ਨਹੀਂ?
ਉਹਦੇ ਐਵੇਂ ਮਾਮਾ ਉਹਨਾਂ ਨੂੰ ਬਦਨਾਮ ਕਰੀ ਜਾਣਾ, ਉਹਦੇ ਮਾਲ ਬਹੁਤ ਖਜ਼ਾਨੇ ਚ ਨਹੀਂ ਟਿਕਿਆ ਵਾ
ਹੁਣ ਟਕਿਆ ਵਾ, ਹੁਣ ਟਕਿਆ ਵਾ।
ਹੈਂ। ਉਹਦੇ ਐਵੇਂ ਬਦਨਾਮ ਕਰੀ ਜਾਣਾ ਉਹਨਾਂ ਨੂੰ, ਉਹਦੇ ਮਾਸਾ ਨਹੀਂ।
ਇੱਧਰ ਨਾ ਕਨੋਜ ਤੋਂ ਪਹਿਲਾਂ ਪੈਂਦਾ ਢਾਬਾ ਲੱਸੀ ਵਾਲਾ ਢਾਬਾ, ਲੱਸੀ ਵਾਲਾ ਢਾਬਾ ਮਾਲਵਾ, ਮਾਲਵੇ ਦੀ ਲੱਸੀ ਬੋਰਡ ਲੱਗਾ ਸਿੱਧੂ ਮੂਸੇ ਵਾਲੇ ਵੀਰ ਦਾ। ਉੱਥੇ ਹੀ ਰੁਕੇ ਸੀ ਦੋਵੇਂ ਜਾਣੇ, ਭੁੱਖ ਜੀ ਲੱਗੀ ਮਾੜੀ ਮਾੜੀ। ਸਲਾਹ ਤੇ ਇਹੋ ਹੀ ਕਿ ਵੀ ਦੋ ਦੋ ਰੋਟੀਆਂ ਮਲਾਈ ਲੈ ਕੇ ਖਵਾਉਂਦੇ ਖਾਂਦੇ ਆ, ਨਾਲ ਚਾਹ ਵੀ ਲਾਂਗੇ, ਓਕੇ ਰਿਪੋਰਟ ਹੋ ਜੂ ਕੰਮ। ਭਲਵਾਨ ਕਹਿੰਦਾ ਨਹੀਂ, ਭੁੱਖ ਜਿਆਦੀ ਲੱਗੀ, ਜਿਆਦੀ ਲੱਗੀ। ਤੇ ਨਾਲ ਪੀ ਲਿਆ ਸੀ ਲੱਸੀ ਦਾ ਅਗਲਾ ਅਗਲਾ। ਹੁਣ ਲੱਸੀ ਆਉਣ ਡਈ ਅੱਖਾਂ ਗਾੜੀ, ਅੱਖਾਂ ਗਾੜੀ ਆਉਣ ਡਈ ਲੱਸੀ। ਹੁਣ ਆਗਰਾ ਲਖਨਊ ਐਕਸਪ੍ਰੈਸ ਤੇ ਚੜ੍ਹਨਾ, ਉਹ ਚੜ੍ਹਨ ਤੋਂ ਪਹਿਲਾਂ ਚਾਹ ਵਾਲੇ ਬਥੇਰੇ ਆ ਉੱਥੇ, ਚਾਹ ਪੀਂਦੇ ਆ ਗਾੜੀ ਜੀ ਕਰਾ ਕੇ, ਫੇਰ ਹੋਊਗਾ ਕੰਮ ਸੈੱਟ।
ਚਾ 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 ਦੇਓਲ ਦੇਓਲ। ਜੱਫੀਆਂ ਪਾ ਪਾ ਮਿਲਦੇ ਨੇ, ਮਾੜੇ ਸਾਲੇ ਦਿਲ ਦੇ ਨੇ, ਵਾਹ ਕਰਦੇ ਅੰਦਰੋਂ ਅੰਦਰ ਹਿਲਦੇ ਨੇ। ਵਾਹ ਜੀ ਵਾਹ।
ਮੈਂ ਇਹਦਾ ਬਣਾਉਣਾ ਸੀ ਵਲੋਗ।
ਜੱਫੀਆਂ ਪਾ ਪਾ ਮਿਲਦੇ ਨੇ। ਹੈਂ, ਕੀ ਲਿਖਾਇਆ ਤੂੰ ਅੱਗੇ?
ਮਾੜੇ ਮਾੜੇ ਸਾਲੇ ਦਿਲ ਦੇ ਨੇ।
ਮਾੜੇ ਸਾਲੇ ਮਿਲਦੇ ਨੇ। ਫਿਰ ਅੱਗੇ
ਅੱਗੇ ਪੜਨਾ ਪੈਣਾ ਸਾਲਾ।
ਅੱਗੇ ਆਹ ਨੰਬਰ ਪਲੇਟ ਆ ਜਾਂਦੀ ਅੱਗੇ।
ਨੰਬਰ ਪਲੇਟ ਬਾਅਦ ਚੋਂ ਵੀ
ਮਾੜੇ ਸਾਲੇ ਦਿਲ ਦੇ ਨੇ, ਵੇਖ ਤਰੱਕੀ ਵਾਹ ਵਾਹ ਕਰਦੇ, ਅੰਦਰੋਂ ਅੰਦਰ ਹੀ ਹਿਲਦੇ ਨੇ।
ਆ ਵੀ
Agra Lucknow express, Agra Agra Lucknow express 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 express. ਕਿੰਨਾ ਟਾਈਮ ਹੋ ਗਿਆ?
ਇੱਕ ਵੱਜ ਕੇ ਇਕਵੰਜਾ ਮਿੰਟ।
ਇੱਕ ਇਕਵੰਜਾ।
ਹੂੰ
ਨੀਂਦ ਆਉਂਦੀ ਆ?
ਨੀਂਦ ਬੜੀ ਆ ਵੀ ਲੱਸੀ ਆਉਣ ਡਈ ਅੱਖਾਂ ਅੱਗੇ ਤੇ ਸਾਲੀ ਦੇ ਭੌਂ ਭੌਂ ਜਾਣ ਡਈ ਮੁੜ ਮੁੜ ਕੇ ਅੱਖਾਂ ਅੱਗੋਂ।
ਲੱਸੀ ਆਉਂਦੀ ਅੱਖਾਂ ਗਾੜੀ? ਠੰਡ ਵੀ ਵੱਧਦੀ ਜਾਂਦੀ ਹੈ ਨਾ।
ਅਹ ਕਰੀਏ ਯਾਰ।
ਚੱਲੀਏ ਚੱਲੀਏ, ਟਾਈਮ ਨਾਲ ਸੋਵਾਂਗੇ ਜਾ ਕੇ।
ਹੂੰ ਤੁਹਾਨੂੰ ਉੱਥੇ ਟੂਲ ਤੇ ਸੋਣਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਵਾਹਿਗੁਰੂ।
ਸਪੋਟੀਫਾਈ ਭਰ ਕੇ ਵਿਖਾ ਦੇ ਮੈਨੂੰ ਕਿਦਾਂ ਦਾ। ਪਹੁੰਚ ਗਏ ਜੀ ਲਖਨਊ। ਲਖਨਊ ਤੋਂ ਆਪਾਂ ਹੋ ਜਾਂਗੇ ਬਾਈਪਾਸ ਤੇ। ਬਾਈਪਾਸ ਤੇ ਹੋ ਕੇ ਫਿਰ ਸਿੱਧੇ ਉਹ ਪਰੇ ਘੁੰਮ ਘੁੰਮ ਕੇ ਉਤਰਾਂਗੇ ਜੌਨਪੁਰ ਸੀਤਾਪੁਰ ਵਾਲੇ ਰੋਡ ਤੇ। ਉੱਥੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਫਿਰ ਨਾਲ ਹੀ ਆਪਾਂ ਨੂੰ ਮਿਲ ਜਾਣਾ ਰੋਡ ਪੂਰਵਾਂਚਲ ਐਕਸਪ੍ਰੈਸ ਆਜਮਗੜ੍ਹ ਵਾਲਾ। ਫਿਰ ਚੜਾਂਗੇ ਪੂਰਵਾਂਚਲ ਐਕਸਪ੍ਰੈਸ ਤੇ।
ਹਾਂ, ਕਹਿੰਦੇ ਮੁੰਡੇ ਕਿੱਥੇ ਆ ਗਏ, ਕਿੱਥੇ ਆ ਗਏ ਮੁੰਡੇ ਕਹਿੰਦੇ?
ਯੂਨੀਅਨ ਬੈਂਕ ਦੇ ਸਾਹਮਣੇ।
ਮੁੰਡਿਆ ਕਿੱਥੇ ਆ ਗਏ?
ਯੂਨੀਅਨ ਬੈਂਕ ਦੇ ਸਾਹਮਣੇ।
ਯੂਨੀਅਨ ਕਿੱਥੇ ਦੀਦੀ ਨਹੀਂ ਉਹ
ਹੋਵੇ ਸਾਹਮਣੇ।
ਮੁੰਡੇ ਕੀ ਖਾਣਗੇ?
ਗੱਡੀ ਦੇ ਟਰੱਕ।
ਟਾਈਮ ਕਿੰਨਾ ਹੋ ਗਿਆ?
ਬੂਰੇ ਦੇ ਟਰੱਕ ਦੇ ਉੱਤੇ।
ਤਿੰਨ ਵੱਜ ਗਏ ਕਿ ਸਾਢੇ ਤਿੰਨ ਹੋ ਗਏ ਆ? ਬਸ ਖਾ ਕੇ ਕੋਨਾ ਕੋਤੇ ਜਾ ਕੇ ਸੋਈ ਅਰਮਾਨ ਨਾਲ ਕਿ ਨਹੀਂ।
ਆਪਣਾ ਕਰ ਲੈ ਪੈਰ।
ਗੁਰਦਾਸਪੁਰੀਆ।
ਆ ਬਾਰੀ ਹੁਣ ਲੱਗੀ ਆ।
ਨਹੀਂ, ਪਹਿਲੇ ਨਹੀਂ ਲੱਗੀ।
ਹਾਂ।
ਪਹਿਲੇ ਨਹੀਂ ਲੱਗੀ।
ਕਿਹੜੀ ਵੱਲੋਂ?
ਕਚੋਰੀ ਚੱਲਣੀ, ਕਚੋਰੀ।
ਦੂਜੀ ਕਿਉਂ ਨਹੀਂ ਬਣੀ?
Welcome to Purvanchal Express. ਚੜ ਗਏ ਬਈ ਆਪਾਂ ਪੂਰਵਾਂਚਲ ਐਕਸਪ੍ਰੈਸ ਤੇ, ਤੇ ਅੱਠ ਨੌਂ ਕਿਲੋਮੀਟਰ ਤੇ ਹੈਗਾ ਟੋਲ ਟੈਕਸ। ਉੱਥੇ ਜਾ ਕੇ ਪੈ ਜਾਗੇ ਲੰਮੇ, ਸੌ ਜਾਂਗੇ। ਤੇ ਟਾਈਮ ਹੋ ਗਿਆ ਤਿੰਨ ਵੱਜ ਕੇ ਇਕਵੰਜਾ ਮਿੰਟ, ਦੋ ਚਾਰ ਘੰਟੇ ਸੌ ਜਾਂਗੇ। ਮਿਲਦੇ ਹਾਂ ਅੱਗੇ। ਹਾਂਜੀ ਸੱਜਣੋ ਤੇ ਮਿੱਤਰੋ, ਟਾਈਮ ਹੋ ਗਿਆ ਸਾਢੇ ਚਾਰ। ਹੁਣ ਆਪਾਂ ਲੱਗੇ ਸੌਣ। ਸਵੇਰੇ ਜਿੰਨੇ ਵਜੇ ਖੁੱਲੂਗੀ ਜਾ ਕੇ ਤੇ ਉੱਠ ਕੇ ਤੇ ਤੁਰ ਪਾਂਗੇ, ਫਰੈਸ਼ ਹੋ ਗਏ, ਤੇਲ ਪਾਣੀ ਕਰਕੇ ਚੱਕ, ਕਿਉਂਕਿ ਇੱਥੋਂ ਘੱਟ ਤੋਂ ਘੱਟ ਨਹੀਂ ਤੇ ਜਿਹੜਾ ਹੈਗਾ ਵਾ ਗੋਰਖ ਗੋਰਖਪੁਰ ਵਾਲਾ ਕੱਟ, ਜਿੱਥੋਂ ਆਪਾਂ ਗੋਰਖਪੁਰ ਨੂੰ ਮੁੜਨਾ, ਉਹ ਹੈਗਾ ਘੱਟੋ ਘੱਟ ਇੱਕ ਸੌ ਪਝੱਤਰ ਅੱਸੀ ਕਿਲੋਮੀਟਰ ਦੇ ਕਰੀਬ ਸਿੱਧਾ ਸਿੱਧਾ। ਉੱਥੋਂ ਫਿਰ ਮੇਰੇ ਹਿਸਾਬ ਨਾਲ ਪੈਂਹਠ ਸੱਤਰ ਕਿਲੋਮੀਟਰ ਹੋਊਗਾ ਅੱਗੇ ਗੋਰਖਪੁਰ। ਸਵੇਰੇ ਦਿਨੇ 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 ਖਿੱਚੀ ਜਾਵਾਂਗੇ ਕੰਮ। ਉੱਧਰੋਂ ਆਉਂਦਾ ਰਾਜਵੀਰ ਸਿੰਘ। ਆਪਣੀ ਹੁਣ ਤਿਆਰੀ ਹੈ ਸੌਣ ਦੀ ਤੇ ਹੁਣ ਕਰਾਂਗੇ ਰੈਸਟ, ਪਰਦੇ ਪਰਦੇ ਪਾ ਲਾ ਲਵੇ। ਠੀਕ ਆ ਵੀ ਬਾਬੇ, ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।